ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਧੰਨ ਭਾਈ ਬਾਲਾ ਜੀ ਜੋ ਖਡੂਰ ਸਾਹਿਬ ਵਿਖੇ ਭਰੇ ਦੀਵਾਨ ਦੇ ਅੰਦਰ ਜੋ ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਦੀਵਾਨ ਸਜਿਆ ਹੋਇਆ ਹੈ। ਭਰੇ ਦੀਵਾਨ ਦੇ ਅੰਦਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉੱਚੀ ਜਗ੍ਹਾ ਤੇ ਬਿਰਾਜਮਾਨ ਨੇ। ਧੰਨ ਬਾਬਾ ਬੁੱਢਾ ਜੀ, ਉਹਨਾਂ ਨੂੰ ਵੀ ਆਸਣ ਵਿਛਾ ਕੇ ਬਿਰਾਜਮਾਨ ਕੀਤਾ ਹੋਇਆ ਹੈ। ਇਸੇ ਤਰ੍ਹਾਂ ਭਾਈ ਬਾਲਾ ਜੀ ਉਹ ਵੀ ਆਸਣ ਤੇ ਬਿਰਾਜਮਾਨ ਹਨ। ਨਾਲ ਮੁਖੀ ਸਿੱਖ ਸਤਿਗੁਰੂ ਮਹਾਰਾਜ ਜੀ ਦੇ ਭਾਈ ਪਾਰੋ ਜੀ, ਭਾਈ ਧਿੰਗਾ ਜੀ, ਭਾਈ ਜੁਲਕਾ ਜੀ, ਭਾਈ ਜੀਵਾ ਜੀ ਜੋ ਗੁਰੂ ਪਾਤਸ਼ਾਹ ਜੀ ਦਾ ਲੰਗਰ ਸਜਾਉਂਦੇ ਸਨ, ਤੇ ਨਾਲ ਹੀ ਭਾਈ ਪੈੜਾ ਮੋਖਾ ਜੀ ਜੋ ਗੁਰੂ ਪਾਤਸ਼ਾਹ ਜੀ ਲੰਗਰ ਸਜਾਉਂਦੇ ਸਨ, ਤੇ ਭਾਈ ਪੈੜਾ ਮੋਖਾ ਜੀ ਜੋ ਇਤਿਹਾਸ ਦੀ ਕਥਾ ਲਿਖਦੇ ਨੇ ਨਾਲੋਂ ਨਾਲ। ਸਾਹਮਣੇ ਦੀਵਾਨ ਸਜਿਆ ਹੈ, ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਇਤਿਆਦਿਕ ਬਿਰਾਜਮਾਨ ਹਨ। ਦੀਵਾਨ ਖਚਾ ਖਚ ਭਰਿਆ ਪਿਆ ਹੈ। ਵਿਚਕਾਰੋਂ ਦੀ ਰਸਤਾ ਹੈ, ਸੰਗਤ ਆ ਰਹੀ ਹੈ, ਜਾ ਰਹੀ ਹੈ, ਨਮਸਕਾਰਾਂ ਕਰਕੇ ਬੈਠ ਰਹੇ ਨੇ ਜਿੱਥੇ ਜਗ੍ਹਾ ਮਿਲਦੀ ਹੈ। ਧੰਨ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ, ਹੁਕਮ ਦਿਓ ਤਾਂ ਕਿ ਮੈਂ ਅਗਲਾ ਪ੍ਰਸੰਗ ਆਪ ਜੀ ਨੂੰ ਸਰਵਣ ਕਰਾਵਾਂ। ਸਤਿਗੁਰੂ ਜੀ ਦਾ ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਇਉਂ ਕਹਿਣ ਲੱਗੇ ਕਿ ਸਤਿਗੁਰੂ ਜੀ, ਆਪ ਜੀ ਖਾਨ ਦਾ ਪ੍ਰਸੰਗ ਸਰਵਣ ਕਰ ਚੁੱਕੇ ਹੋ। ਤੇ ਨਾਲ ਗੁਰੂ ਪਾਤਸ਼ਾਹ ਜੀ ਨੇ ਆਖਿਆ ਕਿ ਭਾਈ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਕਿ ਆਹ ਜੋ ਖਾਨ ਆ ਰਿਹਾ ਹੈ, ਇਹ ਖਾਨ ਕਿਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨਾਲ ਬਚਨ ਬਿਲਾਸ ਕਰੇਗਾ। ਤੇ ਨਾਲ ਮਲਕ ਭਾਗੋ ਦਾ ਪ੍ਰਸੰਗ ਹੋ ਚੁੱਕਿਆ ਹੈ, ਜੋ ਮਲਕ ਭਾਗੋ ਨੇ ਆਪ ਸਵਾਲ ਜਵਾਬ ਕੀਤੇ ਸੱਚੇ ਪਾਤਸ਼ਾਹ ਜੀ ਦੇ ਨਾਲ, ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਨੂੰ ਸਮਝਾਉਣਾ ਕੀਤਾ ਕਿ ਦਸਾਂ ਨਹੁੰਆਂ ਦੀ ਕਿਰਤ ਕਰੋ। ਦਸਾਂ ਨਹੁੰਆਂ ਦੀ ਕਿਰਤ ਨਾਲ ਕੀਤਾ ਹੀ ਦਾਨ ਪੁੰਨ ਫਲੀਭੂਤ ਹੁੰਦਾ ਹੈ। ਜੋ ਆਪ ਜੀ ਨੇ ਵਲ ਫਰੇਬ ਧੋਖੇ ਠੱਗੀਆਂ ਦੇ ਨਾਲ ਇਹ ਜੋ ਧਨ ਇਕੱਤਰ ਕੀਤਾ ਹੈ, ਇਸ ਵਿੱਚੋਂ ਆਪ ਜੀ ਬ੍ਰਹਮ ਭੋਜ ਕਰਦੇ ਹੋ, ਇਹ ਨਿਰਾ ਗਰੀਬਾਂ ਦਾ ਖੂਨ ਚੂਸਿਆ ਹੈ। ਤੇ ਭਾਈ ਲਾਲੋ ਜੋ ਹੈ ਜਿਸ ਕੋਲ ਅਸੀਂ ਰਹਿੰਦੇ ਹਾਂ, ਉਹ ਦਸਾਂ ਨਹੁੰਆਂ ਦੀ ਕਿਰਤ ਕਰਦਾ ਹੈ, ਉਹਦੀ ਕਿਰਤ ਸ਼ੁੱਧ ਹੈ। ਸੋ ਆਖਣ ਲੱਗਿਆ ਜੀ ਮੈਂ ਇਸ ਗੱਲ ਨੂੰ ਨਹੀਂ ਮੰਨਦਾ। ਤਾਂ ਗੁਰੂ ਸਾਹਿਬ ਜੀ ਨੇ ਦੋਨਾਂ ਦਾ ਭੋਜਨ ਮੰਗਾਇਆ। ਭਾਈ ਲਾਲੋ ਕੋਧਰੇ ਦੀ ਰੋਟੀ ਲੈ ਕੇ ਪਹੁੰਚ ਗਏ ਅਤੇ ਇੱਧਰੋਂ ਮਲਕ ਭਾਗੋ ਨੇ ਬ੍ਰਹਮ ਭੋਜ ਦਾ ਜੋ ਸਾਰਾ ਸਮਾਨ ਸੀ, ਛੋਲੇ ਪੂਰੀਆਂ ਆਦਿਕ, ਪੂੜੇ ਆਦਿਕ, ਉਹ ਸਭ ਲੈ ਕੇ ਥਾਲ ਵਿੱਚ ਉਹਦਾ ਵੀ ਇਹ ਭੋਜਨ ਆ ਗਿਆ। ਅਤੇ ਗੁਰੂ ਪਾਤਸ਼ਾਹ ਜੀ ਇੱਕ ਹੱਥ ਵਿੱਚ ਉਹ ਪੂੜਾ ਲੈ ਕੇ ਇੱਕ ਪਾਸੇ ਕੋਧਰੇ ਦੀ ਰੋਟੀ ਲੈ ਕੇ ਦੋਨਾਂ ਨੂੰ ਨਿਚੋੜਨਾ ਕੀਤਾ ਤਾਂ ਭਾਈ ਲਾਲੋ ਦੀ ਕੋਧਰੀ ਰੋਟੀ ਵਿੱਚੋਂ ਦੁੱਧ ਚੋਣ ਲੱਗ ਪਿਆ ਅਤੇ ਜੋ ਮਾਲ ਪੂੜੇ ਸਨ ਮਲਕ ਭਾਗੋ ਦੇ, ਉਹਨਾਂ ਵਿੱਚੋਂ ਖੂਨ ਦੇ ਤੁਪਕੇ ਜੋ ਤ੍ਰਿਪ ਤ੍ਰਿਪ ਕਰਕੇ ਡਿੱਗਣ ਲੱਗੇ। ਸੋ ਸਾਰੀਆਂ ਸੰਗਤਾਂ ਹੈਰਾਨ ਹੋ ਗਈਆਂ, ਪਰ ਇਹ ਦੀਵਾਨ ਦੇ ਲੋਕ ਹੈਰਾਨ ਹੋ ਗਏ ਵੀ ਇਹ ਕੀ ਹੋਇਆ, ਇੱਕ ਪਾਸੇ ਖੂਨ ਡਿੱਗ ਰਿਹਾ ਹੈ, ਇੱਕ ਪਾਸੇ ਦੁੱਧ ਡਿੱਗ ਰਿਹਾ ਹੈ। ਤੇ ਸਤਿਗੁਰੂ ਜੀ ਨੇ ਸਮਝਾਇਆ ਕਿ ਭਾਈ ਆਹ ਜੋ ਕਿਰਤ ਹੈ, ਆਹ ਤੇਰੀ ਕਿਰਤ ਗਰੀਬਾਂ ਦਾ ਖੂਨ ਚੂਸਿਆ ਹੈ, ਖੂਨ ਆ ਰਿਹਾ ਹੈ। ਭਾਈ ਲਾਲੋ ਨੇ ਖੂਨ ਪਸੀਨੇ ਨਾਲ ਇਹ ਕਮਾਈ ਕੀਤੀ ਹੈ, ਉਹਦੇ ਕੋਧਰੀ ਰੋਟੀ ਵਿੱਚ ਦੁੱਧ ਆ ਰਿਹਾ ਹੈ। ਇਸੇ ਕਰਕੇ ਜੇ ਤੇਰਾ ਪ੍ਰਸ਼ਾਦ ਛਕਾਂਗੇ ਉਹਦੇ ਨਾਲ ਮਨ ਬਿਰਤੀ ਨਹੀਂ ਜੁੜ ਸਕਦੀ, ਭਜਨ ਨਹੀਂ ਹੋ ਸਕਦਾ, ਰੱਬ ਨਾਲ ਧਿਆਨ ਨਹੀਂ ਜੁੜ ਸਕਦਾ। ਪਰ ਜੇ ਹੁਣ ਅਸੀਂ ਛਕਦੇ ਹਾਂ ਪ੍ਰਸ਼ਾਦਾ ਭਾਈ ਲਾਲੋ ਦਾ, ਜਿਸ ਦੇ ਛਕਣ ਨਾਲ ਸਾਡਾ ਮਨ ਬਿਰਤੀ ਇਕਾਗਰ ਉਸ ਅਕਾਲ ਪੁਰਖ ਨਾਲ ਜੁੜੀ ਰਹਿੰਦੀ ਹੈ। ਸੋ ਮੰਨ ਗਿਆ ਕਿ ਗੁਰੂ ਪਾਤਸ਼ਾਹ ਜੀ ਮੈਂ ਭੁੱਲ ਗਿਆ ਹਾਂ। ਤਾਂ ਸਤਿਗੁਰੂ ਜੀ ਦੇ ਅੱਗੇ ਮੱਥਾ ਟੇਕਿਆ ਅਤੇ ਗੁਰੂ ਜੀ ਅਤੇ ਭਾਈ ਲਾਲੋ ਆਪਣੇ ਡੇਰੇ ਆ ਗਏ। ਅਤੇ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਅੱਜ ਜੋ ਖਾਨ ਦਾ ਪ੍ਰਸੰਗ ਆ ਰਿਹਾ ਹੈ ਉਹ ਆਪ ਜੀ ਨਾਲ ਸਾਂਝਾ ਕਰਦਾ ਹਾਂ। ਸਤਿਗੁਰੂ ਜੀ ਦਾ ਇਸ਼ਾਰਾ ਪਾ ਕੇ ਭਾਈ ਲਾਲੋ ਕਹਿਣ ਲੱਗੇ, ਭਾਈ ਲਾਲੋ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ। ਅਤੇ ਇੱਥੇ ਭਾਈ ਬਾਲਾ ਜੀ ਕਹਿੰਦੇ ਹਨ ਕਿ ਸੱਚੇ ਪਾਤਸ਼ਾਹ ਜੀ, ਮਲਕ ਭਾਗੋ ਗੁਰੂ ਜੀ ਦੇ ਇਸ ਵਰਤਾਓ ਤੋਂ ਬੜਾ ਖਿਝ ਗਿਆ ਅਤੇ ਉਸ ਨੂੰ ਸ਼ਰਮਿੰਦਗੀ ਦੀ ਬੜੀ ਬਹੁਤ ਮਨ ਵਿੱਚ ਆਈ, ਜਿਸ 'ਤੇ ਮਨ ਵਿੱਚ ਵਿਚਾਰਨ ਲੱਗਾ ਕਿ ਕਿਵੇਂ ਨਾ ਕਿਵੇਂ ਬਦਲਾ ਜ਼ਰੂਰ ਲਈਏ। ਇਹ ਸੋਚ ਕੇ ਦੂਜੇ ਦਿਨ ਖਾਨ ਦੀ ਸਭਾ ਵਿੱਚ ਗਿਆ। ਅੱਗੇ ਕੁਦਰਤੋਂ ਖਾਨ ਦਾ ਜਵਾਨ ਪੁੱਤਰ ਬਹੁਤ ਬਿਮਾਰ ਸੀ। ਭਾਵੇਂ ਉਸਨੇ ਬੜੇ ਇਲਾਜ ਕੀਤੇ ਪਰ ਕੁਝ ਵੀ ਆਰਾਮ ਨਾ ਆਇਆ। ਖਾਨ ਨੇ ਮਲਕ ਭਾਗੋ ਨੂੰ ਉਦਾਸ ਜਿਹਾ ਹੋ ਕੇ ਕਿਹਾ ਕਿ ਮੈਂ ਆਪਣੇ ਲੜਕੇ ਲਈ ਬਹੁਤ ਕੋਸ਼ਿਸ਼ ਕੀਤੀ ਹੈ ਪਰ ਕੁਝ ਫਾਇਦਾ ਨਹੀਂ ਹੁੰਦਾ, ਸੋ ਜੇ ਤੂੰ ਕੁਝ ਦੱਸ ਸਕਦਾ ਹੈ ਤਾਂ ਦੱਸ। ਤਾਂ ਮਲਕ ਨੇ ਕਿਹਾ ਕਿ ਕੋਈ ਕਾਮਲ ਫਕੀਰ ਲੱਭਣਾ ਚਾਹੀਏ। ਖਾਨ ਨੇ ਕਿਹਾ, ਮੈਂ ਤਾਂ ਬਥੇਰੇ ਢੂੰਡ ਭਾਲ ਚੁੱਕਾ ਹਾਂ, ਤੂੰ ਹੀ ਕੋਈ ਦੱਸ। ਤਾਂ ਮਲਕ ਨੇ ਆਖਿਆ ਕਿ ਇੱਕ ਨਾਨਕ ਤਪਾ ਲਾਲੋ ਤਰਖਾਣ ਦੇ ਘਰ ਰਹਿੰਦਾ ਹੈ, ਉਹ ਬੜਾ ਕਾਮਲ ਫਕੀਰ ਹੈ। ਉਸ ਨੂੰ ਜਦੋਂ ਉਸ ਨੂੰ ਸੱਦੋ, ਪਰੰਤੂ ਜਾਂ ਤਾਂ ਸੇਵਾ ਕੀਤਿਆਂ ਆਵੇਗਾ ਜਾਂ ਜਬਰਨ ਮੰਗਾਓਗੇ ਤਾਂ ਆਵੇਗਾ। ਖਾਨ ਨੇ ਪੰਜ ਚਾਰ ਆਦਮੀ ਲਾਲੋ ਦੇ ਘਰ ਭੇਜ ਕੇ ਕਿਹਾ ਕਿ ਨਾਨਕ ਤਪੇ ਨੂੰ ਮਿੰਨਤ ਖੁਸ਼ਾਮਦ ਨਾਲ ਲੈ ਆਓ, ਪਰ ਜੇ ਨਾ ਆਵੇ ਤਾਂ ਬਦੋ ਬਦੀ ਲੈ ਆਓ। ਹਲਕਾਰੇ ਗਏ ਗੁਰੂ ਜੀ ਪਾਸ।
ਮਿੰਨਤਾਂ ਮੁਥਾਜੀ ਕਰਕੇ ਖਾਨ ਪਾਸ ਲੈ ਆਏ। ਖਾਨ ਨੇ ਕਿਹਾ ਕਿ ਮੇਰਾ ਬੇਟਾ ਬਿਮਾਰ ਹੈ, ਉਸ ਦਾ ਰੋਗ ਦੂਰ ਕਰੋ, ਜੇ ਨਾ ਕਰੋਗੇ ਤਾਂ ਤੁਹਾਨੂੰ ਬੰਦੀਖਾਨੇ ਵਿੱਚ ਰੱਖਿਆ ਜਾਵੇਗਾ ਅਤੇ ਖਾਣ ਨੂੰ ਵੀ ਕੁਝ ਨਹੀਂ ਮਿਲੇਗਾ। ਗੁਰੂ ਜੀ ਕਿਹਾ ਕਿ ਜਿਸ ਪੁੱਤਰ ਲਈ ਸਾਨੂੰ ਬੰਦੀਖਾਨੇ ਰੱਖਣਾ ਚਾਹੁੰਦਾ ਹੈ, ਉਹ ਤਾਂ ਯਮਲੋਕ ਪਹੁੰਚ ਗਿਆ ਹੈ, ਘਰੋਂ ਖਬਰ ਤਾਂ ਮੰਗਾਓ। ਇੰਨੇ ਨੂੰ ਇੱਕ ਆਦਮੀ ਨੇ ਆਣ ਕੇ ਕਿਹਾ ਕਿ ਖਾਨ ਜੀ, ਤੁਹਾਡਾ ਪੁੱਤਰ ਮਰ ਗਿਆ ਹੈ। ਇਹ ਸੁਣ ਖਾਨ ਅਤੇ ਹੋਰ ਸਾਰੀ ਕਚਹਿਰੀ ਲੋਕ ਰੋਣ ਪਿੱਟਣ ਲੱਗ ਪਏ ਅਤੇ ਗੁਰੂ ਜੀ ਭਾਈ ਲਾਲੋ ਦੇ ਘਰ ਆ ਗਏ। ਸੱਚੇ ਪਾਤਸ਼ਾਹ ਜੀ ਸਤਿਗੁਰੂ ਇੱਧਰ ਫਿਰ ਗੁਰੂ ਜੀ ਕੁਝ ਕਰਦੇ ਰਹੇ। ਉੱਧਰ ਜਦ ਤਲਵੰਡੀ ਮੈਂ ਪਹੁੰਚਾ ਅਤੇ ਮੇਰਾ ਆਉਣਾ ਸੁਣ ਕੇ ਭਾਈ ਮਰਦਾਨਾ ਜੀ ਕਹਿਣ ਲੱਗੇ ਅਤੇ ਕਾਲੂ ਜੀ ਪਾਸ ਮੇਰੇ ਪਾਸ ਆ ਕੇ ਗੁਰੂ ਜੀ ਸਾਰਾ ਬਿਰਤਾਂਤ ਪੁੱਛਣ ਲੱਗੇ। ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਮੈਂ ਜਦੋਂ ਤਲਵੰਡੀ ਪਹੁੰਚਿਆ ਤਾਂ ਮਹਿਤਾ ਕਲਿਆਣ ਦਾਸ ਜੀ ਨੇ ਕਿਹਾ ਕਿ ਭਾਈ ਬਾਲੇ, ਸੁਣਾ ਬਈ ਸਾਡਾ ਨਾਨਕ ਕਿੱਥੇ ਹੈ? ਸਾਰੇ ਦਾ ਸਾਰਾ ਹਾਲ ਜਿਸ ਤਰ੍ਹਾਂ ਹੋਇਆ ਬੀਤਿਆ ਸੀ ਸੁਣਾ ਦਿੱਤਾ। ਅਰਥਾਤ ਵੇਈ ਨਦੀ ਵਿੱਚ ਤਿੰਨ ਦਿਨ ਗੁੰਮ ਹੋਣਾ, ਲੇਖੇ ਵਿੱਚੋਂ ਸੱਤ ਸੌ ਸੱਠ ਰੁਪਏ ਦਾ ਵਧਣੇ, ਉਹਨਾਂ ਦੀ ਅੱਧੀ ਅੱਧੋ ਅੱਧੀ ਵੰਡ ਹੋਣੀ, ਗੁਰੂ ਜੀ ਦਾ ਨਵਾਬ ਨਾਲ ਮਸੀਤ ਜਾਣਾ, ਨਮਾਜ਼ ਨਾ ਪੜ੍ਹਨਾ, ਫਿਰ ਮਸਾਣਾ ਵਿੱਚ ਡੇਰਾ ਲਾਉਣਾ, ਮੂਲੇ 'ਤੇ ਚੰਦੋ ਰਾਣੀ ਦਾ ਆਉਣਾ, ਸ੍ਰੀ ਸੁਲੱਖਣੀ ਜੀ ਨੂੰ ਨਾਲ ਲੈ ਜਾਣਾ, ਸ੍ਰੀ ਚੰਦ ਜੀ ਦਾ ਬੇਬੇ ਜੀ ਪਾਸ ਛੱਡ ਦੇਣਾ। ਮਹਿਤਾ ਕਲਿਆਣ ਦਾਸ ਜੀ ਇਹ ਸੁਣ ਕੇ ਮੇਰੇ ਪਰ ਬਹੁਤ ਗੁੱਸੇ ਹੋਏ ਕਿ ਬਈ ਤੂੰ ਸਿਆਣਾ ਬਿਆਣਾ ਹੈ, ਨਾਲ ਹੋ ਕੇ ਵੀ ਧੰਨ ਨਾ ਸੰਭਾਲ ਸਕਿਓ। ਮੈਂ ਕਿਹਾ ਜੀ, ਮੇਰੇ ਪਾਸ ਮੇਰੇ ਪਰ ਦੋਸ਼ ਬਿਰਥਾ ਹੈ, ਆਪਣੇ ਧੀ ਜਵਾਈ ਨੂੰ ਪੁੱਛੋ। ਇਹ ਉੱਤਰ ਸੁਣ ਕੇ ਮਹਿਤਾ ਕਲਿਆਣ ਦਾਸ ਜੀ ਚੁੱਪ ਕਰ ਗਏ। ਕੁਝ ਦਿਨ ਪਿੱਛੋਂ ਮਰਦਾਨਾ ਵੀ ਆ ਗਿਆ ਅਤੇ ਮਹਿਤਾ ਕਲਿਆਣ ਦਾਸ ਜੀ ਨੇ ਉਸ ਨੂੰ ਬੁਲਾ ਕੇ ਪੁੱਛਿਆ ਕਿ ਗੁਰੂ ਜੀ ਕਿਸ ਹਾਲ ਵਿੱਚ ਰਹਿੰਦੇ ਹਨ? ਤਾਂ ਮਰਦਾਨੇ ਨੇ ਕਿਹਾ, ਸੁਧ ਨਾਨਕ ਕੀ ਲੇਹੋ ਤੁਮ, ਸੁਨੋ ਕਾਨ ਜਜਮਾਨ, ਘਟੀ ਨਾ ਗੁਨੀਏ ਤਿੰਨ ਕਰਿਓ, ਸਭ ਕੁਲ ਕਾ ਕਲਿਆਣ।
ਹੇ ਜਜਮਾਨ ਜੀ, ਉਹਨਾਂ ਦੀ ਗੱਲ ਕੀ ਕਹਿਣੀ ਹੈ, ਉਹ ਤਾਂ ਸਾਰੀ ਕੁੱਲ ਦੀ ਕਲਿਆਣ ਕਰ ਦਿੱਤੀ ਹੈ। ਐਸ ਵੇਲੇ ਅਮਨਾ ਐਮਨਾਬਾਦ ਅੰਦਰ ਭਾਈ ਲਾਲੋ ਦੇ ਘਰ ਠਹਿਰੇ ਹੋਏ ਹਨ ਅਤੇ ਮੈਂ ਇੱਥੇ ਖਬਰ ਸੁਰਤ ਲੈਣ ਆਇਆ ਹਾਂ। ਤਾਂ ਕਾਲੂ ਜੀ ਕਿਹਾ, ਤੂੰ ਬੜਾ ਮੂਰਖ ਹੈ, ਕੁੱਲ ਨੂੰ ਡੋਬਿਆ ਸੂ ਕਿ ਕਲਿਆਣ ਕੀਤੀ ਸੂ? ਫਕੀਰੀ ਭੇਸ ਧਾਰਨ ਕਰਕੇ ਸਾਡੀ ਕੁੱਲ ਨੂੰ ਲਾਜ ਲਾ ਦਿੱਤੀ ਹੈ। ਸੋ ਇੰਨੇ ਨੂੰ ਰਾਏ ਬੁਲਾਰ ਦਾ ਆਦਮੀ ਮਰਦਾਨੇ ਨੂੰ ਸੱਦ ਕੇ ਲੈ ਗਿਆ। ਰਾਏ ਜੀ ਨੇ ਪੁੱਛਿਆ ਕਿ ਮਰਦਾਨਾ, ਗੁਰੂ ਜੀ ਦਾ ਕੀ ਹਾਲ ਹੈ? ਮਰਦਾਨੇ ਨੇ ਕਿਹਾ, ਕਹਿ ਮਰਦਾਨਾ ਸੁਣੀਐ ਰਾਏ, ਨਾਨਕ ਧਾਰਿਓ ਰੂਪ ਖੁਦਾਏ। ਕਹਿ ਕੀ ਉਪਮਾ ਦੇਵੋ ਤਾਹੀ, ਤਿਨ ਕੇ ਸਮ ਕੋ ਦੀਸਤ ਨਾਹੀ। ਭਾਵ ਹੇ ਰਾਏ ਜੀ, ਗੁਰੂ ਜੀ ਨੇ ਤਾਂ ਅਕਾਲ ਪੁਰਖ ਦਾ ਹੀ ਰੂਪ ਧਾਰਿਆ ਹੈ। ਮੈਂ ਉਹਨਾਂ ਦੀ ਕਿਸ ਤਰ੍ਹਾਂ ਕਿਹਦੇ ਸਮਾਨ ਉਪਮਾ ਕਰਾਂ? ਉਹਨਾਂ ਦੀ ਸਿਫਤ ਕੀਤੀ ਨਹੀਂ ਜਾ ਸਕਦੀ, ਕਿਉਂਕਿ ਉਹਨਾਂ ਵਰਗਾ ਕੋਈ ਹੋਰ ਦੂਸਰਾ ਨਹੀਂ ਹੈ। ਰਾਏ ਬੁਲਾਰ ਨੇ ਕਿਹਾ ਕਿ ਮਰਦਾਨਾ, ਤੇਰੀ ਉਮਰ ਬਹੁਤ ਬਿਰਧ ਹੋ ਗਈ ਹੈ, ਜੇ ਚੱਲ ਫਿਰ ਸਕਦਾ ਤਾਂ ਤੂੰ ਕਿਰਪਾ ਕਰਕੇ ਮੈਂ ਵੀ ਉਹਨਾਂ ਦੇ ਦਰਸ਼ਨ ਕਰ ਸਕਾਂ ਅਤੇ ਮੇਰੀ ਉਮਰ ਵੀ ਹੁਣ ਬਿਰਧ ਹੋ ਗਈ ਹੈ, ਗੁਰੂ ਜੀ ਦਾ ਦਰਸ਼ਨ ਜ਼ਰੂਰ ਕਰਵਾ ਦੇ। ਪਰ ਤੂੰ ਮੇਰੇ 'ਤੇ ਬੜਾ ਅਹਿਸਾਨ ਕਰੇਗਾ ਜੇ ਇੱਕ ਵਾਰੀ ਦਰਸ਼ਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਰਵਾ ਦੇਵੇਂ। ਤਾਂ ਮਰਦਾਨੇ ਨੇ ਕਿਹਾ, ਜੀ ਤੁਸੀਂ ਮੇਰੇ ਨਾਲ ਬਾਲੇ ਨੂੰ ਭੇਜ ਦਿਓ, ਅਸੀਂ ਦੋਨੋਂ ਜਣੇ ਬੇਨਤੀ ਕਰਕੇ ਲੈ ਆਵਾਂਗੇ। ਅਜੇ ਹੈਨ ਵੀ ਏਮਨਾਬਾਦ ਵਿੱਚ ਹੀ। ਤਾਂ ਇਹ ਤਾਂ ਹੀ ਉਹੀ ਰਾਏ ਨੇ ਆਦਮੀ ਭੇਜ ਕੇ ਮੈਨੂੰ ਬੁਲਾ ਲਿਆ ਅਤੇ ਕਿਹਾ, ਹੇ ਬਾਲਾ, ਮਰਦਾਨੇ ਨਾਲ ਜਾ ਕੇ ਮੇਰੇ 'ਤੇ ਬੜਾ ਭਾਰਾ ਤੁਹਾਡਾ ਉਪਕਾਰ ਹੋਵੇਗਾ ਜੋ ਗੁਰੂ ਜੀ ਦਾ ਇੱਕ ਵਾਰੀ ਦਰਸ਼ਨ ਕਰਵਾਓ ਅਤੇ ਮੇਰੇ ਵੱਲੋਂ ਵੀ ਚਰਨ ਫੜ ਕੇ ਬੇਨਤੀ ਕਰੋ ਕਿ ਇੱਕ ਵਾਰੀ ਜ਼ਰੂਰ ਰਾਏ ਬੁਲਾਰ ਜੀ ਨੂੰ ਦਰਸ਼ਨ ਦਿਓ। ਮੈਂ ਕਿਹਾ, ਰਾਏ ਜੀ ਤੁਹਾਡਾ ਆਖਾ ਨਹੀਂ ਮੋੜਨਗੇ, ਤੁਹਾਡੇ ਨਾਲ ਪ੍ਰੇਮ ਵੀ ਬੜਾ ਹੈ। ਇਹ ਸੁਣ ਰਾਏ ਜੀ ਬੜੇ ਪ੍ਰਸੰਨ ਹੋਏ। ਤਦੋਂ ਮੈਂ ਅਤੇ ਮਰਦਾਨਾ ਦੋਨੋਂ ਜਣੇ ਏਮਨਾਬਾਦ, ਜਿੱਥੇ ਗੁਰੂ ਜੀ ਬੈਠੇ ਸਨ, ਆਏ, ਚਰਨ ਬੰਦਨਾ ਕੀਤੀ। ਗੁਰੂ ਜੀ ਨੇ ਸੁੱਖ ਸਾਂਦ ਪੁੱਛੀ। ਰਾਏ ਵੱਲੋਂ ਬੇਨਤੀ ਕੀਤੀ ਕਿ ਤੁਹਾਡੇ ਦਰਸ਼ਨਾਂ ਨੂੰ ਬੜੀ ਦੀਨਤਾ ਨਾਲ ਪੁਕਾਰ ਰਿਹਾ ਹੈ, ਸੋ ਤੁਸੀਂ ਆਪਣਾ ਬਿਰਦ ਸੰਭਾਲ ਕੇ ਤੁਸੀਂ ਜਾਣੀ ਜਾਣ ਹੋ, ਅੰਤਰਜਾਮੀ ਹੋ, ਇੱਕ ਵਾਰੀ ਜ਼ਰੂਰ ਦਰਸ਼ਨ ਦਿਓ। ਗੁਰੂ ਜੀ ਨੇ ਕਿਹਾ ਕਿ ਚੱਲੀਏ ਤਾਂ ਸਹੀ, ਪਰੰਤੂ ਪਿਤਾ ਜੀ ਨਾਰਾਜ਼ ਹੋਣਗੇ। ਜਦ ਮੈਂ ਕਿਹਾ ਰਾਏ ਜੀ ਵੀ ਦੇਹੀ ਬਹੁਤ ਬਿਰਧ ਹੋ ਗਈ ਹੈ ਅਤੇ ਦਰਸ਼ਨਾਂ ਨੂੰ ਬਹੁਤ ਲੋਚਦਾ ਹੈ, ਭਾਵੇਂ ਕੁਝ ਵੀ ਹੋਵੇ ਜਾਣਾ ਚਾਹੀਏ। ਗੁਰੂ ਜੀ ਕਿਹਾ ਕਿ ਚੰਗਾ ਭਾਈ ਫਿਰ ਚਲੋ। ਭਾਈ ਲਾਲੋ ਨੂੰ ਕਹਿਣ ਲੱਗੇ ਕਿ ਤੇਰੇ ਵਰਗਾ ਸਾਡਾ ਇੱਕ ਮਿੱਤਰ ਤਲਵੰਡੀ ਵਿੱਚ ਹੈ, ਜਿਸ ਦਾ ਸੁਨੇਹਾ ਲੈ ਕੇ ਇਹ ਆਏ ਹਨ, ਸੋ ਸਾਡਾ ਜਾਣਾ ਜ਼ਰੂਰੀ ਬਣ ਗਿਆ ਹੈ, ਅਸੀਂ ਚੱਲਦੇ ਹਾਂ। ਲਾਲੋ ਨੇ ਕਿਹਾ, ਮਹਾਰਾਜ ਤੁਸੀਂ ਮਹੀਨੇ ਦਾ ਬਚਨ ਕੀਤਾ ਸੀ, ਪਰੰਤੂ ਅਜੇ ਪੂਰਾ ਨਹੀਂ ਹੋਇਆ, ਕੀ ਤੁਸੀਂ ਨਾਰਾਜ਼ ਹੋ ਗਏ ਹੋ? ਗੁਰੂ ਜੀ ਨੇ ਕਿਹਾ ਕਿ ਬਈ ਪੰਜੀ ਦਿਨ ਹੋ ਗਏ ਹਨ, ਹੁਣ ਪੱਚੀ ਦਿਨ ਹੋ ਗਏ ਨੇ ਅਤੇ ਪੰਜ ਦਿਨ ਬਾਕੀ ਹਨ, ਫੇਰ ਆ ਕੇ ਰਹਾਂਗੇ। ਇਹ ਕਹਿ ਕੇ ਤੁਰ ਪਏ ਅਤੇ ਸਹਿਜੇ ਤਲਵੰਡੀ ਦੇ ਨੇੜੇ ਪਹੁੰਚ ਕੇ ਬਾਹਰ ਜੋ ਭਾਈ ਬਾਲਾ ਜੀ ਦਾ ਪਿਤਾ ਦਾ ਖੂਹ ਸੀ, ਚੰਦਰਭਾਨ ਜਿਨ੍ਹਾਂ ਦਾ ਨਾਮ ਸੀ, ਉਹ ਖੂਹ ਪਰ ਡੇਰਾ ਲਾ ਲਿਆ। ਅਸੀਂ ਵੀ ਕੋਲ ਹੀ ਬੈਠ ਗਏ। ਸੋ ਇੱਥੇ ਬੈਠੇ ਹਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆ ਕੇ ਬਿਰਾਜਮਾਨ ਹੋਏ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ। ਅੱਗੇ ਕਿਵੇਂ ਗੁਰੂ ਪਾਤਸ਼ਾਹ ਜੀ ਤਲਵੰਡੀ ਵਿੱਚ ਜਾਂਦੇ ਹਨ ਅਤੇ ਰਾਏ ਬੁਲਾਰ ਜੀ ਨਾਲ ਕਿਵੇਂ ਮਿਲਾਪ ਹੁੰਦਾ ਹੈ ਅਤੇ ਕੀ ਉਹ ਵਾਰਤਾਲਾਪ ਹੋਏਗੀ, ਸੰਵਾਦ ਹੋਣਗੇ, ਗੱਲਾਂ ਬਾਤਾਂ ਹੋਣਗੀਆਂ, ਪਿਤਾ ਜੀ ਨਾਲ ਪਰਿਵਾਰ ਨਾਲ ਕੀ ਗੱਲਾਂ ਬਾਤਾਂ ਹੋਣਗੀਆਂ। ਸੋ ਸਾਰਾ ਪ੍ਰਸੰਗ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਮੈਂ ਆਉਣ ਵਾਲੇ ਸਮੇਂ ਵਿੱਚ ਸਰਵਣ ਕਰਾਵਾਂਗਾ। ਇੱਥੇ ਹੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹਾਂ ਅਤੇ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਚੱਲ ਰਹੀ ਲੜੀਵਾਰ ਕਥਾ ਆਪਾਂ ਲਗਾਤਾਰ ਸਰਵਣ ਕਰਦੇ ਰਹੀਏ। ਸੋ ਇਹੋ ਜਿਹੀ ਕਥਾ ਵਿਚਾਰ ਜਦੋਂ ਸਾਡੇ ਹਿਰਦੇ ਵਿੱਚ ਵਸ ਗਈ ਤਾਂ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਹੋ ਸਕੇਗਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।